ਬਠਿੰਡਾ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਫੜੀ ਹੈਵੀ ਰਿਕਵਰੀ, 265 ਗ੍ਰਾਮ ਹੈਰੋਇਨ ਸਮੇਤ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ। ਐਸਟੀਐਫ ਦੇ ਡੀਐਸਪੀ ਗੁਰਪ੍ਰੀਤ ਸਿੰਘ ਵੱਲੋਂ ਦਿੱਤੀ ਗਈ ਜਾਣਕਾਰੀ। ਸ਼ੁੱਕਰਵਾਰ ਨੂੰ 3 ਵਜੇ ਦੇ ਲਗਭਗ ਐਸਟੀਐਫ ਦੇ ਡੀਐਸਪੀ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਐਸਟੀਐਫ ਦੀ ਪੁਲਿਸ ਪਾਰਟੀ ਵੱਲੋਂ ਗਿੱਲਪੱਤੀ ਵਿਖੇ ਇੱਕ ਵਿਅਕਤੀ ਨੂੰ ਮੋਟਰਸਾਈਕਲ ਦੇ ਆਉਂਦੇ ਨੂੰ ਰੋਕਿਆ ਗਿਆ ਤੇ ਉਸ ਦੀ ਜਦੋਂ ਮੋਟਰਸਾਈਕਲ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ 265 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਅੱਜ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਦੱਸ ਦਈਏ ਕਿ ਪੁਲਿਸ ਵੱਲੋਂ ਲਗਾਤਾਰ ਹੁਣ ਨਸ਼ੇ ਨੂੰ ਲੈ ਕੇ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹੈ ਅਤੇ ਹੁਣ ਐਸਟੀਐਫ ਵੱਲੋਂ ਇੱਕ ਵਿਅਕਤੀ ਨੂੰ ਗਿੱਲਪੱਤੀ ਤੋਂ 265 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਤੇ ਮਾਮਲਾ ਦਰਜ ਕਰਕੇ ਬੰਦ ਹਵਾਲਾਤ ਕੀਤਾ ਗਿਆ। ਅੱਜ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਹਦੇ ਬੈਕਵਰਡ ਅਤੇ ਫਾਰਵਰਡ ਲਿੰਕ ਵੀ ਪੁਲਿਸ ਵੱਲੋਂ ਖੰਗਾਲੇ ਜਾਣਗੇ। ਇਹ ਸਾਰੀ ਜਾਣਕਾਰੀ ਐਸਟੀਐਫ ਦੇ ਡੀਐਸਪੀ ਗੁਰਪ੍ਰੀਤ ਸਿੰਘ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਕਿਹਾ ਕਿ ਜੋ ਵੀ ਵਿਅਕਤੀ ਆਪਣਾ ਇਸ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਆਪਣਾ ਪੁਲਿਸ ਨੂੰ ਇਤਲਾਹ ਦੇਣਾ ਚਾਹੁੰਦਾ ਹੈ ਤਾਂ ਉਸ ਦਾ ਨਾਮ ਵੀ ਉਹਨਾਂ ਵੱਲੋਂ ਗੁਪਤ ਰੱਖਿਆ ਜਾਵੇਗਾ।
ਜੀ ਸਰ।
ਕੱਲ ਮਿਤੀ 12/9/2024 ਨੂੰ ਮਾਨਯੋਗ ਸਾਡੇ ਏਆਈਜੀ ਐਸਟੀਐਫ ਬਠਿੰਡਾ ਰੇਂਜ ਬਠਿੰਡਾ ਸਰਦਾਰ ਜਤਿੰਦਰ ਸਿੰਘ ਮੰਡ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਟੀਮ, ਜਿਹਦੀ ਅਗਵਾਈ ਏਐਸਆਈ ਮੇਜਰ ਸਿੰਘ ਕਰ ਰਿਹਾ ਸੀਗਾ, ਗਿੱਲ ਪੱਤੀ ਉਹ ਨਸ਼ਿਆਂ ਦੇ ਤਸਕਰਾਂ ਦੀ ਭਾਲ ਦੇ ਵਿੱਚ ਫਿਰ ਰਹੀ ਸੀਗੀ। ਉਹਨਾਂ ਨੂੰ ਉਸ ਵਕਤ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਉਹਨਾਂ ਨੂੰ ਦੇਖ ਕੇ ਮੋਟਰਸਾਈਕਲ ਤੋਂ ਵਾਪਸ ਮੁੜਨ ਲੱਗਾ ਤਾਂ ਉਹਨਾਂ ਨੇ ਜਦੋਂ ਉਹਨੂੰ ਕਾਬੂ ਕੀਤਾ, ਜਿਹਦਾ ਨਾਮ ਕੁਲਵੀਰ ਸਿੰਘ ਉਰਫ ਕੀੜਾ, ਪੁੱਤਰ ਸੁਖਦੇਵ ਸਿੰਘ, ਪੁੱਤਰ ਬੁੱਧ ਸਿੰਘ, ਵਾਸੀ ਬਹਿਮਨ ਜੱਸਾ ਸਿੰਘ, ਆਬਾਦ ਸਮਰਾ ਪੱਤੀ, ਗਿੱਲ ਪੱਤੀ, ਜਿਹੜਾ ਕਾਬੂ ਕੀਤਾ। ਦੌਰਾਨੇ ਉਹਦੇ ਮੋਟਰਸਾਈਕਲ ਦੇ ਚੈਕਿੰਗ ਤੋਂ ਉਹਦੇ ਪਾਸੋਂ 265 ਗ੍ਰਾਮ ਹੀਰੋਇਨ ਬਰਾਮਦ ਹੋਈ, ਜਿਸ ਦੇ ਆਧਾਰ ਤੇ ਮੁਕੱਦਮਾ ਨੰਬਰ 141 ਮਿਤੀ 12/9/2024 ਅੰਡਰ ਸੈਕਸ਼ਨ 12, 21, 61, 85 NDPS Act, STF sector 79 SAS Nagar Mohali ਦਰਜ ਰਜਿਸਟਰ ਹੋਇਆ। ਜੋ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਹ ਵਿਅਕਤੀ ਬਹਿਮਨ ਦੀਵਾਨੇ ਦਾ ਰਹਿਣ ਵਾਲਾ ਹੈ, ਬਟ ਇਹ ਆਪਣਾ ਪਿੰਡ ਛੱਡ ਕੇ ਇੱਥੇ ਗਿੱਲਪੱਤੀ ਰਹਿਣ ਲੱਗ ਗਿਆ ਸੀ ਤੇ ਬਹਿਮਨ ਜੱਸਾ ਸਿੰਘ ਉੱਥੋਂ ਦਾ ਰਹਿਣ ਵਾਲਾ ਹੈ ਤੇ ਪਿਛਲੇ 2 ਸਾਲਾਂ ਤੋਂ ਇਹ ਜਿਹੜਾ ਡਰੱਗਸ ਨਾਲ ਜੁੜਿਆ ਹੋਇਆ ਹੈ।
ਬਹਿਮਨ ਜੱਸਾ।
ਉਸ ਤੋਂ ਪਹਿਲਾਂ ਵੀ ਇਹਦੇ ਖਿਲਾਫ ਐਕਸਾਈਜ਼ ਦੇ ਮੁਕੱਦਮੇ ਦਰਜ ਨੇ, 43/19 ਪੀਐਸ ਤਲਵੰਡੀ ਸਾਬੋ, ਤੇ ਬਾਕੀ ਇੱਕ 307 ਆਈਪੀਸੀ ਦਾ ਵੀ ਮੁਕੱਦਮਾ ਇਹਦੇ ਖਿਲਾਫ ਦਰਜ ਹੈ, ਉਹ ਵੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਦਾ ਹੈ।
ਕੰਮ ਕੀ ਕਰਦਾ ਸੀ?
ਇਹ ਕੰਮ ਹੀਰੋਇਨ ਦਾ ਹੀ ਕਰਦਾ ਹੈ। ਹੀਰੋਇਨ ਨਸ਼ੇ ਦਾ ਹੀ ਕੰਮ ਕਰਦਾ, ਨਸ਼ਾ ਲੈ ਕੇ ਆਉਂਦਾ ਤੇ ਉਹ ਨਸ਼ੇ ਨੂੰ ਅੱਗੇ ਪੁੜੀਆਂ ਬਣਾ ਕੇ ਅੱਗੇ ਵੇਚਦਾ। ਜਿਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਅੱਗੇ ਇਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਰਿਮਾਂਡ ਹਾਸਲ ਕੀਤਾ ਜਾਵੇਗਾ?
ਬਿਲਕੁਲ, ਅੱਜ ਉਹਨੂੰ ਪੇਸ਼ ਕਰਾਂਗੇ ਅਸੀਂ, ਉਹਦਾ ਰਿਮਾਂਡ ਲਵਾਂਗੇ।
ਪਤਾ ਲੱਗਿਆ ਵੀ ਕਿੱਥੋਂ ਦਾ ਹੋਇਆ ਸੀ ਤੇ ਕੰਮ ਕਿੱਥੇ ਸੀ?
ਉਹ ਅਸੀਂ ਕਰਾਂਗੇ ਜੀ। ਅਸੀਂ ਉਹਦੇ ਵਿੱਚ ਰਿਮਾਂਡ ਤੋਂ ਬਾਅਦ ਅਸੀਂ ਜਿਹੜੇ ਸਾਰਾ ਕੁਝ ਆਪਣੀ ਫਾਈਲ ਤੇ ਲੈ ਕੇ ਆਵਾਂਗੇ, ਉਸ ਤੋਂ ਬਾਅਦ ਅਸੀਂ
ਹੋਰ ਵੀ ਸ਼ਾਮਲ ਹੋਣਗੇ, ਉਹ ਵੀ ਕਹੋਗੇ?
ਬਿਲਕੁਲ, ਬਿਲਕੁਲ, ਬਿਲਕੁਲ। ਜੋ ਵੀ ਇਹਦੇ ਅਸੀਂ ਬੈਕਵਰਡ ਲਿੰਕ ਜੋ ਵੀ ਕਿਤੇ ਅਸੀਂ ਪ੍ਰੋਪਰ ਚੈੱਕ ਕਰਾਂਗੇ, ਚੈੱਕ ਕਰਕੇ ਕਾਰਵਾਈ ਕਰਾਂਗੇ।
ਨਸ਼ਾ ਤਸਕਰਾਂ ਕੀ ਕਹਿਣਾ ਚਾਹੁੰਦੇ ਜੀ ਜਿਹੜੇ ਇਸ ਤਰ੍ਹਾਂ?
ਅਸੀਂ ਸਖਤੀ ਨਾਲ ਕਾਰਵਾਈ ਕਰਾਂਗੇ। ਅਸੀਂ ਨਸ਼ਿਆਂ ਨੂੰ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਆਪਣੇ ਪੂਰੀ ਮਿਹਨਤ ਨਾਲ ਤੇ ਪੂਰੇ ਜੋਸ਼ ਨਾਲ ਅਸੀਂ ਕੰਮ ਕਰਾਂਗੇ ਤੇ ਨਸ਼ਿਆਂ ਦੇ ਖਿਲਾਫ ਠੱਲ ਪਾਉਣ ਵਿੱਚ
ਜਿਵੇਂ ਆਮ ਲੋਕ ਵੀ ਹੈਗੇ ਨੇ, ਕਈ ਪਤਾ ਲੱਗ ਜਾਂਦਾ, ਉਹ ਫਿਰ ਵੀ ਜਾਣਕਾਰੀ ਨਹੀਂ ਦਿੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਕੋਈ ਗੱਲ ਨਹੀਂ, ਅਸੀਂ ਉਹਨਾਂ ਨਾਲ, ਜੇ ਕੋਈ ਲੋਕ ਜਾਣਕਾਰੀ ਨਹੀਂ ਦਿੰਦੇ, ਉਹਨਾਂ ਨਾਲ ਆਪਣੀ ਮਿੱਤਰਤਾ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨਾਲ ਮਿਲਾਂਗੇ। ਹਾਂ, ਉਹਨਾਂ ਨੂੰ ਮਿਲਾਂਗੇ ਤਾਂ ਕਿ ਉਹਨਾਂ ਨਾਲ ਉਹਨਾਂ ਨੂੰ ਆਪਣਾ ਸੰਬੰਧ ਨਾਲ ਪੈਦਾ ਕਰਨ ਤੋਂ ਬਾਅਦ ਉਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ।
ਨਾਮ ਤਾਂ ਗੁਪਤ ਰੱਖਿਆ ਨਾ ਜੋ ਜਾਣਕਾਰੀ?
ਬਿਲਕੁਲ, ਬਿਲਕੁਲ, ਐਸੀ ਗੱਲ ਨਹੀਂ ਹੈ ਵੀ ਅਸੀਂ ਕਿਸੇ ਵੀ ਕੋਈ ਇਨਫਾਰਮਰ ਬਾਰੇ ਅਸੀਂ ਕਿਸੇ ਨੂੰ ਦੱਸਾਂਗੇ। ਅਸੀਂ ਉਸ ਨੂੰ ਬਿਲਕੁਲ ਪਬਲਿਕਲੀ ਨਹੀਂ ਕਰਦੇ ਅਸੀਂ।